ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਲਾਕ ਧਾਰੀਵਾਲ ਦੇ ਪਿੰਡ ਜਫਰਵਾਲ ਵਿਖੇ ਦੋ ਪ੍ਰਮੁੱਖ ਕੰਮਾਂ ਦੇ ਨੀਂਹ ਪੱਥਰ ਰੱਖੇ ਗਏ ਆ। ਅੱਜ ਅਸੀਂ ਜਿੱਥੇ ਜਿਸ ਸਥਾਨ ਤੇ ਵਿਰਾਜਮਾਨ ਆ, ਇੱਥੇ ਨਵੇਂ ਪੰਚਾਇਤ ਘਰ ਦੀ ਉਸਾਰੀ ਜਿਹੜੀ ਆ ਕੀਤੀ ਜਾ ਰਹੀ ਆ, ਕਿਉਂਕਿ ਜਫਰਵਾਲ ਇੱਕ ਬੜਾ ਵੱਡਾ ਨਗਰ ਆ ਤੇ ਇੱਥੇ ਪੰਚਾਇਤ ਘਰ ਦੀ ਬਹੁਤ ਜ਼ਿਆਦਾ ਲੋੜ ਸੀਗੀ, ਜਿੱਥੇ ਕੋਈ ਵੀ ਪਿੰਡ ਦੇ ਕੋਈ ਸਾਂਝੇ ਮਸਲੇ ਆ ਡਿਸਕਸ ਕਰਨ ਲਈ ਜਾਂ ਜਿਹੜੀਆਂ ਸ- ਅ, ਸਰਕਾਰ ਦੀਆਂ ਸਕੀਮਾਂ ਵਾ ਉਹਨਾਂ ਨੂੰ ਇੱਥੋਂ ਹੀ ਜਿਹੜਾ ਵਾ ਕੰਪਿਊਟਰ ਲਾ ਕੇ ਬੜਾ ਵਧੀਆ ਕਮਰੇ ਬਣ ਕੇ ਬਹੁਤ ਵਧੀਆ ਦਫ਼ਤਰ ਜਿਹੜਾ ਪੰਚਾਇਤ ਘਰ ਇੱਥੇ ਬਣੇਗਾ, ਜਿਹਦੇ ਨਾਲ ਲੋਕਾਂ ਨੂੰ ਸਹੂਲਤ ਮਿਲੂਗੀ। ਔਰ ਨਾਲ ਹੀ ਅੱਜ ਪੈਂਤੀ ਲੱਖ ਰੁਪਏ ਦੀ ਕੀ ਆਪਣਾ ਲਾਗਤ ਨਾਲ ਹੈਲਥ ਐਂਡ ਵੈਲਨੈਸ ਸੈਂਟਰ ਦਾ ਵੀ ਉਦਘਾਟਨ ਕੀਤਾ ਵਾ, ਜਿੱਥੇ ਜਿਹੜਾ ਵਾ ਜਿੱਦਾਂ ਆਪਾਂ ਡਿਸਪੈਂਸਰੀ ਕਹਿ ਦਿੰਦੇ ਆ ਕਿ ਉੱਥੇ ਅ, ਵੱਡਾ ਹਾਲ ਬਣ ਕੇ ਤੇ ਹੈਲਥ ਦਾ ਜਿਹੜਾ ਵਾ ਉੱਥੇ ਵੈਲਨੈਸ ਸੈਂਟਰ ਬਣ ਰਿਹਾ, ਜਿਹਦੇ ਨਾਲ ਜਿਹੜੀ ਆ ਪਿੰਡ ਵਾਲਿਆਂ ਨੂੰ ਬਹੁਤ ਵੱਡੀ ਸਹੂਲਤ ਜਿਹੜੀ ਆ ਉਹ ਮਿਲੂਗੀ। ਸੋ ਅੱਜ ਇਹ ਦੋ ਸੌਗਾਤ ਜਿਹੜੀਆਂ ਨੇ ਸਾਡਾ ਪ੍ਰਮੁੱਖ ਪਿੰਡ ਆ ਜਫਰਵਾਲ, ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਦੋਵਾਂ ਨੂੰ ਮਿਲਾ ਕੇ ਤਕਰੀਬਨ ਜਿਹੜਾ ਵਾ ਅ, ਪੱਚੀ ਲੱਖ ਇਹਦਾ ਤੇ ਪੈਂਤੀ ਲੱਖ ਉਹਦਾ ਮਿਲਾ ਕੇ ਤਕਰੀਬਨ ਸੱਠ ਲੱਖ ਰੁਪਏ ਦੇ ਕੰਮ ਜਿਹੜੇ ਆ ਅੱਜ ਉਹਨਾਂ ਦੇ ਅਸੀਂ ਨੀਂਹ ਪੱਥਰ ਰੱਖੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜਾ ਖੇਡ ਸਟੇਡੀਅਮ ਆ ਉਹ ਵੀ ਮਨਜ਼ੂਰ ਹੋ ਚੁੱਕਿਆ ਵਾ। ਆਉਣ ਵਾਲੇ ਦਿਨਾਂ 'ਚ ਉਹਦਾ ਵੀ ਨੀਂਹ ਪੱਥਰ ਜਿਹੜਾ ਵਾ ਉਹਨੂੰ ਨਵੀਨੀਕਰਨ ਕਰਨ ਦਾ, ਵਧੀਆ ਕਰਨ ਦਾ ਉਹ ਵੀ ਰੱਖਿਆ ਜਾਊਗਾ। ਔਰ ਬਾਕੀ ਵੀ ਪਿੰਡ ਦੇ ਜਿਹੜੇ ਵੀ ਡਿਵੈਲਪਮੈਂਟ ਦੇ ਕੰਮ ਹੋਣਗੇ ਉਹ ਅਸੀਂ ਪਹਿਲ ਦੇ ਆਧਾਰ ਤੇ, ਜੇ ਪਿੱਛੇ ਮੈਂ ਵੱਡੀਆਂ ਗਲੀਆਂ ਦੇ ਵੀ ਨੀਂਹ ਪੱਥਰ ਸਰਪੰਚ ਸਾਹਿਬ ਦੀ ਅਗਵਾਈ ਦੇ ਵਿੱਚ ਰੱਖ ਕੇ ਗਿਆ ਸੀ ਔਰ ਇੰਟਰਲੌਕ ਟਾਈਲਾਂ ਜਿਹੜੀਆਂ ਨੇ ਲਾ ਕੇ ਬੜੀਆਂ ਸੋਹਣੀਆਂ ਇਹਨਾਂ ਨੇ ਅ, ਆਪਣਾ ਗਲੀਆਂ ਬਣਾਈਆਂ ਨੇ। ਫਿਰ ਸਕੂਲ ਦੇ ਵਿੱਚ ਬੜਾ ਵਧੀਆ ਕੰਮ ਜਿਹੜਾ ਸੀਨੀਅਰ ਸੈਕੰਡਰੀ ਸਕੂਲ ਜਫਰਵਾਲ ਆ, ਉਹਦੇ ਵਿੱਚ ਵੀ ਬਹੁਤ ਸੋਹਣਾ ਕੰਮ ਹੋਇਆ ਵਾ। ਸੋ ਕੁੱਲ ਮਿਲਾ ਕੇ ਸਾਰੇ ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਜਿਹੜੇ ਉਹ ਹੋ ਰਹੇ ਨੇ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ ਪਿੰਡਾਂ ਦੀ ਜਿਹੜੀ ਆ ਹਰ ਪੱਖ ਤੋਂ ਤਰੱਕੀ ਦੇ ਲਈ ਵਚਨਬੱਧ ਆ। ਸੋ ਮੈਂ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਦੀ ਯੋਗ ਅਗਵਾਈ ਹੇਠ ਇਹ ਸਾਰੇ ਕਾਰਜ ਜਿਹੜੇ ਕੀਤੇ ਜਾ ਰਹੇ ਆ। ਸੋ ਮੈਂ ਸਰਪੰਚ ਸਾਹਿਬ ਦਾ, ਸਾਰੀ ਪੰਚਾਇਤ ਦਾ ਔਰ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਹਾਂ ਔਰ ਮੈਂ ਖਿਮਾ ਵੀ ਚਾਹੁੰਦਾ ਕਿ ਦਿੱਤੇ ਸਮੇਂ ਤੋਂ ਮੈਂ ਲੇਟ ਹੋ ਗਿਆ। ਅੱਜ ਮਿਨਿਸਟਰ ਸਾਹਿਬ ਜਿਹੜੇ ਉਹ ਘਰ ਆ ਗਏ ਸੀ, ਉਹਦੇ ਕਰਕੇ ਮੈਨੂੰ ਥੋੜਾ ਜਿਹਾ ਟਾਈਮ ਉਧਰ ਦੇਣਾ ਪੈ ਗਿਆ। ਸੋ ਮੈਂ ਸਾਰੀ ਸੰਗਤ ਦਾ ਬਹੁਤ ਧੰਨਵਾਦ ਕਰਦਾ ਤੇ ਫ- ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।